ਕਰੋੜਾਂ ਦੀ ਡਰੱਗ ਮਨੀ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। 1.5 ਕਰੋੜ ਦੇ ਕਰੀਬ ਨਕਦੀ, 260 ਗ੍ਰਾਮ ਸੋਨਾ ਤੇ ਵਿਦੇਸ਼ੀ ਕਰੰਸੀ ਵੀ ਬਰਾਮਦ ਹੋਈ ਹੈ। ਤਾਂ ਗੈਰ ਕਾਨੂੰਨੀ ਦਵਾਈਆਂ ਅਤੇ ਮੈਡੀਕਲ ਸਟੋਰਾਂ ਤੇ ਡਰੱਗ ਤਸਕਰੀ ਦੇ ਕੰਮਾਂ ਨੂੰ ਦੱਸ ਦਈਏ ਕਿ ਸ਼ਹਿ ਦੇ ਰਿਹਾ ਸੀ। ਕਈ ਵੱਡੇ ਨਸ਼ਾ ਤਸਕਰਾਂ ਦੇ ਨਾਲ ਲਿੰਕ ਵੀ ਸਾਹਮਣੇ ਆਏ ਨੇ। ਡਰੱਗ ਇੰਸਪੈਕਟਰ ਦੇ 24 ਦੇ ਕਰੀਬ ਬੈਂਕ ਅਕਾਊਂਟ ਫ੍ਰੀਜ਼ ਕਰ ਦਿੱਤੇ ਗਏ ਨੇ। ਇੱਕ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ ਜਦੋਂ ਡਰੱਗ ਇੰਸਪੈਕਟਰ ਨੂੰ ਹੀ ਇਸ ਤਰੀਕੇ ਦੇ ਨਾਲ ਕਾਬੂ ਕੀਤਾ ਜਾਵੇ ਔਰ ਵੱਡੀ ਮਿਲੀ ਭੁਗਤ ਹੋਵੇ ਤਾਂ ਕਈ ਸਵਾਲ ਖੜੇ ਹੁੰਦੇ ਨੇ। ਤਾਂ ਡਰੱਗ ਇੰਸਪੈਕਟਰ ਹੈ ਜਿਸ ਨੂੰ ਕਰੋੜਾਂ ਦੀ ਡਰੱਗ ਮਨੀ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ। 1.5 ਕਰੋੜ ਦੇ ਕਰੀਬ ਨਕਦੀ ਹੈ, 260 ਗ੍ਰਾਮ ਸੋਨਾ, ਵਿਦੇਸ਼ੀ ਕਰੰਸੀ ਔਰ ਇਹ ਗੱਡੀਆਂ ਜਿਹੜੀਆਂ ਨੇ ਨੋਟਾਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਇਸ ਨੂੰ ਬਰਾਮਦ ਕੀਤਾ ਗਿਆ ਹੈ। ਅੰਦਾਜ਼ਾ ਲਾਇਆ ਜਾ ਸਕਦਾ ਹੈ 1.5 ਕਰੋੜ ਦੇ ਕਰੀਬ ਦੀ ਇਹ ਨਕਦੀ ਹੈ ਜਿਸ ਨੂੰ ਰੱਖਿਆ ਗਿਆ ਸੀ ਔਰ 260 ਗ੍ਰਾਮ ਸੋਨਾ ਹੈ ਔਰ ਵਿਦੇਸ਼ੀ ਕਰੰਸੀ ਹੈ ਜੋ ਬਰਾਮਦ ਹੋਈ ਹੈ। ਤੇ ਗੈਰ ਕਾਨੂੰਨੀ ਦਵਾਈਆਂ ਤੇ ਮੈਡੀਕਲ ਸਟੋਰਾਂ ਤੇ ਡਰੱਗ ਤਸਕਰੀ ਦੇ ਕੰਮਾਂ ਨੂੰ ਸ਼ਹਿ ਦੇ ਰਿਹਾ ਸੀ, ਕਿਉਂਕਿ ਡਰੱਗ ਅਜਿਹਾ ਇੱਕ ਵੱਡਾ ਮਸਲਾ ਜਿਸ ਨੂੰ ਲੈ ਕੇ ਜਿੱਥੇ ਆਮ ਆਮ ਜਿਹੜੀ ਹੈ ਨੌਜਵਾਨ ਜਿਹੜੇ ਨੇ ਉਹ ਆਪਣੀਆਂ ਜਾਨਾਂ ਗਵਾ ਰਹੇ ਨੇ, ਤਾਂ ਉੱਥੇ ਦੂਸਰੇ ਪਾਸੇ ਸਿਆਸਤ ਵੀ ਇਸ ਮਸਲੇ ਤੇ ਵੱਡੀ ਮਗਦੀ ਹੈ। ਔਰ ਅਜਿਹਾ ਹਰ ਵਾਰ ਕਿਹਾ ਜਾਂਦਾ ਹੈ ਕਿ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੀ ਮਿਲੀ ਭੁਗਤ ਜਿਹੜੀ ਹੈ ਸਾਹਮਣੇ ਆਉਂਦੀ ਹੈ, ਤਾਂ ਉਸੇ ਕਿਸਮ ਦਾ ਹੀ ਇਹ ਅਸੀਂ ਮਾਮਲਾ ਕਹਿ ਸਕਦੇ ਹਾਂ, ਕਿਉਂਕਿ ਡਰੱਗ ਇੰਸਪੈਕਟਰ ਹੀ ਖੁਦ ਇਸ ਦੇ ਵਿੱਚ ਲਿਪਤ ਹੈ। ਕਿਸ ਤਰੀਕੇ ਦੇ ਨਾਲ ਲਿਪਤ ਸੀ, ਇਹ ਤਸਵੀਰ ਜਿਹੜੀ ਹੈ ਉਹ ਬਿਆਨ ਕਰ ਰਹੀ ਹੈ ਕਿ 1.5 ਕਰੋੜ ਰੁਪਏ ਦੀ ਰਾਸ਼ੀ ਬਰਾਮਦ ਹੋਈ ਹੈ। ਤਾਂ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਕਾਮਯਾਬੀ ਹੈ ਪੰਜਾਬ ਪੁਲਿਸ ਦੀ anti narcotics task force ਦੀ, ਪਰ ਕਈ ਸਵਾਲ ਖੜੇ ਹੋ ਰਹੇ ਨੇ ਜਦੋਂ ਡਰੱਗ ਇੰਸਪੈਕਟਰ ਇਸ ਤਰੀਕੇ ਦੇ ਨਾਲ ਇਸ ਸਾਰੇ ਮਾਮਲੇ 'ਚ ਲਿਪਤ ਹੋਵੇ।
ਦੇਖੋ ਗੁਰਜੋਤ, ਇਹਦੇ ਵਿੱਚ ਕਈ ਸਵਾਲ ਹੁਣ ਖੜੇ ਹੁੰਦੇ ਨੇ, ਜਿੱਦਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਨੂੰ ਲੈ ਕੇ, ਕਿਉਂਕਿ ਜਿਹੜੇ ਵੱਡੇ ਮਗਰਮੱਛ ਹੁੰਦੇ ਨੇ ਉਹਨਾਂ ਦੀ ਕੀ ਮਜਾਲ ਕਿ ਕੋਈ ਜਿਹੜਾ ਹੈਗਾ ਉਹ ਇਸ ਤਰੀਕੇ ਦੇ ਨਾਲ ਇਲੀਗਲ ਐਕਟੀਵਿਟੀਜ਼ ਕਰੇ। ਹਾਲਾਂਕਿ ਪੁਲਿਸ ਸਰਕਾਰ ਵੱਲੋਂ ਕਈ ਇੰਸਪੈਕਟਰ ਲਾਏ ਜਾਂਦੇ ਨੇ, ਪੂਰਾ ਜਿਹੜਾ ਹੈਗਾ ਉਹ ਸਖਤੀ ਕੀਤੀ ਜਾਂਦੀ ਹੈ, ਲੇਕਿਨ ਮਿਲੀ ਭੁਗਤ ਦੇ ਨਾਲ ਹੀ ਇਹ ਸਾਰੀ ਚੀਜ਼ਾਂ ਹੁੰਦੀਆਂ। ਔਰ ਇੱਕ ਇਹਦਾ ਐਗਜ਼ਾਮਪਲ ਜ਼ਰੂਰ ਸਾਹਮਣੇ ਆਇਆ। ਹਾਲਾਂਕਿ antf ਵੱਲੋਂ ਜਿਹੜੀ ਜਾਣਕਾਰੀ ਹੁਣ ਤੱਕ ਦੀ ਦਿੱਤੀ ਗਈ ਹੈ ਕਿ ਕਈ ਕਲੂ ਪੁਲਿਸ ਨੂੰ ਮਿਲੇ ਸੀਗੇ ਡਰੱਗ ਇੰਸਪੈਕਟਰ ਦੇ ਖਿਲਾਫ ਕਿ ਇਹ ਜਿਹੜੇ ਵੱਡੇ ਮਗਰਮੱਛ ਨੇ, ਵੱਡੇ ਡਰੱਗ ਸਮਗਲਰ ਨੇ, ਉਹਨਾਂ ਦੇ ਨਾਲ ਲਿੰਕ ਹੈ ਇਹਦਾ, ਔਰ ਉਹਨਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਕਈ ਚੀਜ਼ਾਂ ਦਾ ਜਿਹੜਾ ਹੈਗਾ, ਚਾਹੇ ਬਿਲਿੰਗ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਇਹਦੇ ਵਿੱਚ ਬਿੱਲਸ ਜਿਹੜੇ ਬਿੱਲ ਜਾਂਦੇ ਆ ਅੱਗੇ ਤੋਂ ਅੱਗੇ, ਜਿਹੜੇ ਬਿੱਲ ਪਾਸ ਹੁੰਦੇ ਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕਈ ਖਾਮੀਆਂ ਜਿਹੜੀ ਉਹ ਪਾਈ ਗਈ ਸੀ ਔਰ ਉੱਥੋਂ ਹੀ ਕਲੂ ਮਿਲਿਆ ਜਿਹੜੇ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਔਰ ਉਸ ਤੋਂ ਬਾਅਦ ਡਰੱਗ ਇੰਸਪੈਕਟਰ ਦੇ ਖਿਲਾਫ ਜਾਂਚ ਜਿਹੜੀ ਉਹ ਸ਼ੁਰੂ ਹੋਈ ਔਰ ਹੁਣ ਜਦ ਇਹ ਇਨਵੈਸਟੀਗੇਸ਼ਨ ਸ਼ੁਰੂ ਹੋਈ ਗੁਰਜੋਤ, ਤਾਂ ਬਹੁਤ ਵੱਡੇ ਖੁਲਾਸੇ ਲਗਾਤਾਰ ਸਾਹਮਣੇ ਆ ਰਹੇ ਨੇ।
ਜੀ।
ਪ੍ਰਾਪਰਟੀ ਦੀ ਤੁਸੀਂ ਗੱਲ ਕਰ ਲਓ, ਜ਼ੀਰਕਪੁਰ ਦੀ ਕਮਰਸ਼ੀਅਲ ਪਲਾਟਸ, ਸੁਸਾਇਟੀ ਦੇ ਵਿੱਚ ਪਲਾਟ, ਫਲੈਟ, ਕਈ ਜਿਹੜੇ ਹੈਗੇ ਇਹਦੇ ਵਿੱਚ ਕਰੋੜਾਂ ਦੇ ਜਿਹੜੀ ਕਹਿ ਸਕਦੇ ਕਿ ਪ੍ਰਾਪਰਟੀ ਹੈ। ਦੂਜੀ ਗੱਲ, ਡੱਬਵਾਲੀ ਦੇ ਵਿੱਚ ਜਿਹੜੀ ਕਮਰਸ਼ੀਅਲ ਚੀਜ਼ਾਂ ਸਾਹਮਣੇ ਆ ਰਹੀਆਂ, ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਈ ਹੈ, ਘਰ ਤੋਂ ਜਿਹੜਾ ਕਰੀਬ ਇੱਕ 1.49 ਕਰੋੜ ਜਿਹੜਾ ਹੈਗਾ ਉਹ ਰਿਕਵਰ ਕੀਤਾ ਗਿਆ, ਗੋਲਡ ਬੇਹਿਸਾਬ ਗੋਲਡ ਰਿਕਵਰ ਕੀਤਾ ਗਿਆ। ਹੋਰ ਪੁੱਛਗਿੱਛ ਕਈ ਚੀਜ਼ਾਂ ਸਾਹਮਣੇ ਆਈਆਂ। ਸਭ ਤੋਂ ਅਹਿਮ ਇਹਦੇ ਵਿੱਚ ਪੁਆਇੰਟ ਕੀ ਹੈ ਗੁਰਜੋਤ? ਇਹਦੇ ਵਿੱਚ ਸਭ ਤੋਂ ਅਹਿਮ ਪੁਆਇੰਟ ਇਹ ਹੈ ਕਿ ਜਿਹੜੇ ਵੀ ਡਰੱਗ ਸਮਗਲਰ ਨੇ ਜਾਂ ਜਿਹੜੀ ਇਲੀਗਲ ਫਾਰਮਾ ਕੰਪਨੀ ਹੈ, ਜਿਹੜੀ ਇਲੀਗਲ ਤਰੀਕੇ ਦੇ ਨਾਲ ਦਵਾਈਆਂ ਬਣਾਉਂਦੀ ਹੈ, ਕੈਮੀਕਲ ਬਣਾਉਂਦੀ ਹੈ, ਉਹਨਾਂ ਦੇ ਨਾਲ ਇਸ ਦੇ ਸੰਪਰਕ ਸਾਹਮਣੇ ਆਏ ਨੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਫਾਇਦਾ ਪਹੁੰਚਾਉਂਦਾ ਸੀਗਾ ਔਰ ਉਸ ਤੋਂ ਬਾਅਦ ਉੱਥੋਂ ਫੈਕਟਰੀ ਤੋਂ ਜਾਂ ਮੈਨੂਫੈਕਚਰਿੰਗ ਪਲਾਂਟ ਤੋਂ ਉਹ ਸਾਰੀ ਚੀਜ਼ਾਂ ਜਿਹੜੀਆਂ ਉਹ ਅੱਗੇ ਸਪਲਾਈ ਹੋ ਰਹੀ ਸੀ, ਕਿਉਂਕਿ ਬਿਨਾਂ ਪਰਮਿਸ਼ਨ ਤੇ ਡਰੱਗ ਇੰਸਪੈਕਟਰ ਦੀ ਕੋਈ ਵੀ ਇੱਕ ਵੀ ਇੰਜੈਕਸ਼ਨ ਕਹਿ ਲਓ, ਇੱਕ ਵੀ ਟੈਬਲੇਟ ਕਹਿ ਲਓ, ਇੱਕ ਵੀ ਕੋਈ ਕੈਮੀਕਲ ਕਹਿ ਲਓ, ਇੱਕ ਵੀ ਸਾਲਟ ਕਹਿ ਲਓ, ਬਿਨਾਂ ਡਰੱਗ ਇੰਸਪੈਕਟਰ ਦੀ ਪਰਮਿਸ਼ਨ ਤੇ ਤੁਸੀਂ ਮੈਨੂਫੈਕਚਰਿੰਗ ਪਲਾਂਟ ਤੋਂ ਬਾਹਰ ਨਹੀਂ ਕਰ ਸਕਦੇ। ਇਹ ਬੜਾ ਪੁਆਇੰਟ ਹੈ ਜਿਹੜਾ ਸਰਕਾਰ ਵੱਲੋਂ ਵੀ ਬੜੀ ਹਦਾਇਤਾਂ ਦਿੱਤੀ ਗਈ ਔਰ ਖਾਸ ਤੌਰ ਤੇ ਜਿਹੜੀ ਕੈਮੀਕਲ ਫੈਕਟਰੀਆਂ ਹੁੰਦੀ ਹੈ, ਫਾਰਮਾ ਕੰਪਨੀ ਹੁੰਦੀ ਹੈ, ਉਹਦੇ ਵਿੱਚ ਤਾਂ ਹੋਰ ਵੀ ਕਾਫੀ ਚੀਜ਼ਾਂ ਦੀ ਮੋਨੀਟਰਿੰਗ ਹੁੰਦੀ ਹੈ ਔਰ ਉਹ ਮੋਨੀਟਰਿੰਗ ਕੌਣ ਕਰਦਾ ਹੈ? ਉਹ ਮੋਨੀਟਰਿੰਗ ਕਰਦਾ ਡਰੱਗ ਇੰਸਪੈਕਟਰ ਜਾਂ ਫਿਰ ਹੋਰ ਵੀ ਹੈ। ਜੇਕਰ ਡਰੱਗ ਇੰਸਪੈਕਟਰ ਹੀ ਰਲਿਆ ਹੋਵੇ ਤਾਂ ਬਹੁਤ ਸਾਰੀ ਚੀਜ਼ਾਂ ਜਿਹੜੀ ਹੈ ਉਹ ਇਲੀਗਲ ਤਰੀਕੇ ਦੇ ਨਾਲ ਨਿਕਲ ਸਕਦੀ ਹੈ ਔਰ ਜਿਹਦਾ ਜਿਹੜਾ ਖਾਮਿਆਜ਼ਾ ਹੈ ਉਹ ਲੋਕਾਂ ਨੂੰ ਵੀ ਭੁਗਤਣਾ ਪੈ ਸਕਦਾ ਹੈ, ਜਿਹਦਾ ਖਾਮਿਆਜ਼ਾ ਹੈ ਉਹ ਜਿਹੜੀ ਸਰਕਾਰ ਨੂੰ ਵੀ ਭੁਗਤਣਾ ਪੈ ਸਕਦਾ ਹੈ, ਕਿਉਂਕਿ ਇਲੀਗਲ ਚੀਜ਼ਾਂ ਜਾ ਰਹੀਆਂ, ਸਰਕਾਰ ਨੂੰ ਵੀ ਲਾਸ ਹੋ ਰਿਹਾ ਹੈ ਔਰ ਕਿਸ ਤਰ੍ਹਾਂ ਦੀ ਚੀਜ਼ਾਂ ਹੈ ਉਹ ਲੋਕਾਂ ਦੀ ਹੈਲਥ ਨਾਲ ਵੀ ਖਿਲਵਾੜ ਹੋ ਰਿਹਾ ਹੈ। ਪਹਿਲੀ ਗੱਲ। ਦੂਜਾ ਗੱਲ, ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ police point to point investigation ਕਰ ਰਹੀ ਹੈ। ਗੁਰਜੋਤ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਇੱਕ ਗੋਰਖ ਧੰਦਾ ਹੈ, ਨਸ਼ੇ ਦਾ ਕਾਰੋਬਾਰ ਚੱਲ ਰਿਹਾ ਔਰ ਇਸ ਦੇ ਵਿੱਚ ਕੋਈ ਇੱਕ ਦੋ ਨਹੀਂ ਬਲਕਿ ਬਹੁਤ ਵੱਡੀ ਗਿਣਤੀ ਹੈ ਅਜਿਹੇ ਲੋਕਾਂ ਦੀ ਜਿਹੜੇ ਕਿ ਸਾਹਮਣੇ ਤੋਂ ਆ ਕੇ ਅਜਿਹਾ ਕਰਦੇ ਨੇ, ਨਸ਼ਾ ਤਸਕਰੀ ਕਰਦੇ ਨੇ, ਮੋਟੇ ਪੈਸੇ ਕਮਾਉਂਦੇ ਨੇ ਔਰ ਦੂਸਰੇ ਪਾਸੇ ਅਜਿਹੇ ਕਈ ਲੋਕ ਨੇ ਜਿਨ੍ਹਾਂ ਦੇ ਵੱਲੋਂ ਅਜਿਹੇ ਵੱਡੇ ਅਹੁਦਿਆਂ ਤੇ ਰਹਿ ਕੇ ਅਜਿਹੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਆਪਣੇ ਕੁਝ ਪੈਸਿਆਂ ਦੇ ਲਈ ਪੂਰਾ ਜਿਹੜਾ ਕਹਿ ਸਕਦੇ ਹਾਂ ਗੰਦਲਾ ਕੀਤਾ ਹੋਇਆ ਹੈ, ਕਿਉਂਕਿ ਡਰੱਗ ਇੰਸਪੈਕਟਰ ਹੈ ਜਿਸ ਨੂੰ ਇਸ ਵੱਡੀ ਰਕਮ ਦੇ ਨਾਲ ਕਾਬੂ ਕੀਤਾ ਗਿਆ।